ਇਹ ਬਿਲਕੁਲ ਸਹੀ ਹੈ। ਜਿਹੜੀ ਹਰਪਾਲ ਕੌਰ ਹੈ, ਸੁਨਾਮ ਦੀ ਹੋਣ ਦੇ ਬਾਵਜੂਦ ਮੇਰੇ ਪਿੰਡ ਦੀ ਮੇਰੀ ਸ਼ਿਕਾਇਤ।
ਫੋਨ ਕਰਿਆ ਸੀ ਉਹ ਹਰਪਾਲ ਕੌਰ ਨੇ। ਅੱਛਾ।
ਹਾਂ, ਟਰਾਲੀ ਲੱਗੀ ਹੋਈ ਹੈ ਵੀਰ ਜੀ, ਕੂੜਾ ਕਰਦੇ ਆ, ਸੱਚ ਗੱਲ ਹੈ।
ਆਪਾਂ ਇਹਨਾਂ ਨੂੰ ਜਾਣਦੇ ਆ ਤੇ ਪੁੱਛਦੇ ਆ, ਲੈ ਕੇ ਆਏਂਗੇ ਕੰਮ ਤੋਂ?
ਨਹੀਂ, ਇਹ ਫਿਰ ਸਾਡੇ ਤਾਂ ਟਰਾਲੀ ਨਾਲ ਆਉਂਦਾ ਰਿਹਾ ਜੀ।
ਤੁਸੀਂ ਹਰਪਾਲ ਕੌਰ ਨੂੰ ਜਾਣਦੇ ਹੋ ਤੇ ਹਰਪਾਲ ਕੌਰ ਸੁਨਾਮ ਤੋਂ। ਸੋ ਦੋਸਤੋ, ਇਸ ਵਕਤ ਅਸੀਂ ਖੜੇ ਆਂਗੇ ਪਿੰਡ ਘਾਸੀਵਾਲ ਦੇ ਖੇਤਾਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਇੱਥੇ ਪਾਈਪਲਾਈਨ ਦਾ ਕੰਮ ਚੱਲ ਰਿਹਾ ਹੈਗਾ, ਜੋ ਕਿ ਪੰਜਾਬ ਸਰਕਾਰ ਪੂਰੇ ਪੰਜਾਬ ਦੇ ਵਿੱਚ ਪਾ ਰਹੀ ਹੈਗੀ, ਜਿੱਥੋਂ ਜਿਹੜੇ ਸਾਡੇ ਕੋਈ ਖੇਤਾਂ ਦੇ ਪੁਰਾਣੇ ਕੱਸੀਆਂ ਸੂਏ ਹੁੰਦੇ ਤੇ ਉਹ ਦਬ ਚੁੱਕੇ ਨੇ। ਪਰ ਇੱਥੇ ਸਾਨੂੰ ਇੱਕ 2-3 ਦਿਨ ਹੋ ਗਏ, ਸਾਨੂੰ ਉੱਪਰੋਂ ਰਿਪੋਰਟਾਂ ਆ ਰਹੀਆਂ ਸੀ ਤੇ ਸਾਨੂੰ ਫੋਨ ਵੀ ਆ ਰਹੇ ਸੀ ਕਿ ਮਹਿਕਮੇ ਵੱਲੋਂ। ਤੇ ਆ ਸਾਡੇ ਨਾਲ ਇੱਕ ਬਾਈ ਖੜਾ ਗਾ। ਹਾਂਜੀ ਬਾਈ ਜੀ, ਕੀ ਨਾਮ ਆ ਆਪਣਾ?
ਹਾਂਜੀ, ਬੂਟਾ ਸਿੰਘ ਆ ਜੀ।
ਬੂਟਾ ਸਿੰਘ, ਕਿਹੜਾ ਪਿੰਡ ਆ ਜੀ?
ਕਾਸੀ ਵਾਲਾ ਜੀ।
ਘਾਸੀਵਾਲ। ਪਿਤਾ ਜੀ ਦਾ ਕੀ ਨਾਮ ਆ?
ਤਰਸੇਮ ਸਿੰਘ ਜੀ।
ਅੱਛਾ, ਇੱਥੇ ਕਿੰਨੇ ਦਿਨ ਹੋ ਕੰਮ ਕਰਦੇ ਨੂੰ ਆਪਾਂ ਨੂੰ?
ਇਹ ਤਾਂ ਜੀ ਹੁਣੀ ਆਏ, ਮੈਂ ਤਾਂ ਸਾਡੇ ਪਹਿਲੇ ਦਿਨ ਅੱਜ ਪੈਣ ਲੱਗੇ ਸੀ।
ਅੱਛਾ, ਤੁਹਾਡੇ ਤੇ ਇੱਕ ਦੋਸ਼ ਲੱਗਿਆ ਗਾ ਵੀ ਤੁਸੀਂ narega ਦੇ ਵਿੱਚ ਤੁਹਾਡੀ ਅੱਜ ਹਾਜ਼ਰੀ ਪੈ ਰਹੀ ਆ, ਸਾਡੇ ਕੋਲੇ ਪ੍ਰੂਫ ਵੀ ਆਏਗਾ।
ਅੱਛਾ ਜੀ।
ਇਹ ਗੱਲ ਸੱਚ ਹੈ ਇਹ?
ਨਾ ਜੀ, ਮੇਰਾ ਟਰੈਕਟਰ ਟਰਾਲੀ ਉੱਥੇ ਹੀ ਹੁੰਦਾ ਜੀ ਸਾਰਾ ਕੁਝ।
ਅੱਛਾ।
ਚਲਾਉਣਾ ਜੀ ਮੈਂ narega 'ਚ ਆਪ ਚਲਾਉਣਾ ਹੈਗਾ।
ਕਿਉਂ ਤੁਹਾਡੇ ਤੇ ਇਹ ਗੰਭੀਰ ਦੋਸ਼ ਲਗਾਏ ਜਾ ਰਹੇ ਨੇ ਵੀ ਜੇ ਮਤਲਬ ਕਹਿੰਦੇ ਕੰਮ ਕਰਨਾ ਕੋਈ ਚੱਕਰ ਨਹੀਂ, ਪਰ ਵੀ ਜਿੱਥੇ ਤੁਹਾਡੀ ਹਾਜ਼ਰੀ ਪਈ ਹੈ ਕੰਮ ਉੱਥੇ ਕੀਤਾ ਜਾਵੇ।
ਉੱਥੇ ਹੀ ਕਰਦੇ ਜੀ। ਮੈਂ sarpanch ਸਾਹਿਬ ਨਾਲ ਮੈਨੂੰ ਕਹਿ ਕੇ ਕਿਹਾ ਹੋਇਆ ਵੀ ਮਤਲਬ ਤਾਂ ਟਰੈਕਟਰ ਚਲਾਉਣਾ ਗਾ, ਮਤਲਬ ਉਹ ਫਿਰ ਮੈਂ ਕਹਤਾ, ਮੈਂ ਕਿਹਾ ਜੀ ਇਹ ਕਿਵੇਂ ਮਰਜ਼ੀ ਸਰੋ, ਮੇਰਾ ਘੰਟਾ ਸਰੋ। ਇਹਨਾਂ ਨੇ ਕਹਿਤਾ, ਕਹਿੰਦੇ ਵੀ ਤੇਰੀ ਜ਼ਿੰਮੇਵਾਰੀ ਹੈਗੀ ਵੀ ਜੇ ਪਾਈਪ ਲੀਕ ਹੋ ਗਈ। ਮੈਂ ਕਿਹਾ ਕੋਈ ਨਾ, ਮੈਂ ਖੜ ਜਾਣਾ 10 ਮਿੰਟ।
ਨਹੀਂ, ਹੁਣ ਜਿਹੜਾ ਤੁਸੀਂ ਇੱਥੇ ਕੰਮ ਕਰ ਰਹੇ ਹੋ, ਇਹ ਪਾਈਪ ਤੇ ਕੋਈ ਤੁਹਾਡਾ ਕੋਈ ਖੇਤ ਲੱਗਦਾ ਜਾਂ ਕੀ ਲੱਗਦਾ?
ਨਾ ਜੀ, ਕੁਛ ਨਹੀਂ ਹੈਗਾ ਮਤਲਬ ਇਹ। ਸਾਡੇ ਨਾਲ ਮਤਲਬ ਹੈਗੀ ਤਾਂ ਇਹ ਇਸ ਤਾਂ ਸਾਂਝੀ ਹੋਈ ਹੈਗੀ।
ਅੱਛਾ।
ਮੇਰਾ ਆਹ ਇੱਕ ਕਿੱਲਾ ਜ਼ਮੀਨ ਦਾ ਜੀ ਇਹ।
ਅੱਛਾ।
ਇਹ ਕਹਿੰਦੇ ਵੀ ਤੇਰੀ ਵੀ ਪਾਈਪ ਨਾ ਕੋਈ ਲੀਕ ਹੋ ਜੇ, ਫੁੱਟੀ ਟੁੱਟੀ ਕੱਢ ਦੇ, ਬਸ ਆਹੀ ਗੱਲ ਹੈ।
ਫਿਰ ਤੁਸੀਂ ਉਧਰੋਂ ਫਿਰ ਆਪਦਾ ਗੈਰ ਹਾਜ਼ਰੀ ਲਵਾਉਣੀ ਸੀ 2 ਦਿਨ।
ਨਾ ਜੀ, ਗੈਰ ਹਾਜ਼ਰੀ ਦਾ ਪਤਾ ਨਹੀਂ ਤੇ ਇਹਨਾਂ ਨੇ ਮੌਕੇ ਦੀ ਦੱਸਿਆ ਜੀ।
ਅੱਛਾ।
ਕੱਲ ਡੀਕਿੰਗ ਆ, ਐਤਵਾਰ ਤੀ ਕੰਮ ਦਾ ਕੱਲ ਜੀ।
ਕਿਉਂ ਹੁਣ?
ਮੈਂ ਤਾਂ ਜੀ ਮਤਲਬ ਉੱਥੇ ਹੁੰਨਾ ਹੀ ਹੁੰਨਾਗਾ, ਮਤਲਬ ਮੈਨੂੰ ਟਰੈਕਟਰ ਤੇ ਡਿਊਟੀ ਮੇਰੀ, ਮੈਨੂੰ ਕਹਿੰਦਾ sarpanch, ਕਹਿੰਦਾ ਵੀ ਤੂੰ ਟਰੈਕਟਰ ਚਲਾ ਲਿਆ ਕਰ।
ਨਹੀਂ, ਹੁਣ ਫਿਰ ਤੁਸੀਂ ਉਰੇ ਕੰਮ ਕਰੋ, ਫਿਰ ਟਰੈਕਟਰ ਕੌਣ ਚਲਾਉਂਦਾ ਉਹ?
ਅੱਜ ਟਰੈਕਟਰ ਤਾਂ ਜੀ ਮੇਰਾ ਮਤਲਬ ਉਹਨਾਂ ਨੂੰ ਕਹਤੇ ਮੈਂ ਰੇੜੀ ਰੂੜੀ ਨਾਲ ਸਾਰ ਲਊ, ਮੈਂ ਘੰਟਾ ਜਾਇਆ ਮੈਂ।
ਹੁਣ ਤੁਹਾਡੀ ਹਾਜ਼ਰੀ ਦੀ ਫੋਟੋ ਉੱਥੇ ਲੱਗੀ ਹੋਈ ਆ?
ਹਾਂਜੀ, ਮੈਂ ਜਦ ਲਵਾ ਕੇ ਆਇਆ ਜੀ।
ਅੱਛਾ, ਪਿਛਲੇ ਪੈਰ ਦੀ ਵੀ ਲਾਉਂਦੇ ਹੋ?
ਹਾਂਜੀ, ਪਿਛਲੇ ਪੈਰ ਮੈਂ ਜਾਊਂਗਾ, ਮਤਲਬ ਜੇ ਉਹ ਹੈ, ਜੇ ਇਹਨਾਂ ਨੇ ਕਿਹਾ ਤਾਂ ਜਾਣ ਤਾਂ ਵਗ ਜੂ, ਨਹੀਂ ਮੈਂ ਜਾਂਦਾ ਨਹੀਂ।
ਠੀਕ ਆ।
ਪਿਛਲੇ ਪੈਰ ਹਾਜ਼ਰੀ ਲੱਗਦੀ ਜੀ।
ਨਹੀਂ, ਫਿਰ ਇਹਦੀ ਜ਼ਿੰਮੇਵਾਰੀ ਫਿਰ sarpanch ਸਾਹਿਬ ਦੀ ਇਹ?
ਨਾ ਜੀ, ਮੈਂ ਤਾਂ ਮਤਲਬ ਕੋਈ sarpanch ਦੀ ਨਹੀਂ, ਮੈਂ ਆਪਦਾ ਆਪ ਟਰੈਕਟਰ ਚਲਾਉਣਾ ਜੀ, ਮੇਰਾ ਟਰੈਕਟਰ ਟਰਾਲੀ ਆ, ਮੈਂ ਕਿਹਾ ਚਲੋ ਕੋਈ ਨਾ, ਨਾਲੇ ਮੇਰੇ narega 'ਚ ਮੇਰਾ ਉਹ ਹੋ ਜਾਊਗਾ, ਚਲ ਮੈਂ ਵਿਹਲਾ ਸੀਗਾ। ਇਸ ਤੋਂ ਬਾਅਦ ਤਾਂ ਮੈਂ ਜਾਂਦਾ ਵੀ ਨਹੀਂ, ਮੇਰਾ ਕੰਮ ਦਾ ਟਾਈਮ ਹੋ ਜਾਊਗਾ ਜੀ। ਆਹ ਹੁਣ ਮੈਂ 4 ਦਿਨ ਵਿਹਲਾ ਸੀਗਾ।
ਠੀਕ ਆ।
ਇੱਧਰ ਮੈਂ ਕੱਲ ਸਕੂਲ 'ਚ ਵੀ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਬਈ ਮੈਨੂੰ ਘੰਟਾ ਛੱਡ ਦਿਓ।
ਠੀਕ ਆ।
ਐ ਤਾਂ ਜੀ ਤੁਹਾਡੀ ਮੈਂ ਪਹਿਲਾਂ ਵੀ ਮੈਂ ਜਾਂਦਾ ਰਿਹਾ, ਐ ਤਾਂ ਹੁਣ ਦੁਨੀਆਦਾਰੀ ਹੈ ਜੀ, ਜੋ ਮਰਜ਼ੀ ਕੁਛ ਕਹੀ ਜਾਣ।
ਠੀਕ ਆ।
ਪਰ ਮੈਂ ਤਾਂ ਹਾਂ ਉਹਨਾਂ ਨੂੰ ਕਿ ਆਪਦਾ ਆਪ ਟਰੈਕਟਰ ਚਲਾ ਕੇ ਉੱਥੇ ਟਰੈਕਟਰ ਟਰਾਲੀ ਵੀ ਮੇਰਾ ਹੁੰਦਾਗਾ ਜੀ। ਮੈਂ ਟਰੈਕਟਰ ਟਰਾਲੀ ਦੀ ਕੋਈ ਹੱਦ ਤੱਕ ਕੋਈ ਉਹ ਨਹੀਂ ਕਰਿਆ ਹੈਗਾ।
ਕਿਉਂ narega ਦੇ ਵਿੱਚ ਕਿਹਾ ਜਾਂਦਾ ਵੀ ਜੇ ਆਪਦੇ ਖੇਤ 'ਚ ਬੰਦਾ ਕੰਮ ਕਰ ਸਕਦਾ, ਪਰ ਉਹਦੇ ਲਈ ਫਾਰਮ ਹੋਣੇ ਚਾਹੀਦੇ ਹੁੰਦੇ ਨੇ।
ਹਾਂਜੀ। ਨਾ ਜੀ, ਮੈਂ ਤਾਂ ਉੱਥੇ ਹੀ ਕਰ ਦਾਂਗਾ, ਪਰ ਕਰੂੰਗਾ ਵਿਹਲੇ ਟਾਈਮ 'ਚ ਜੀ।
ਅੱਛਾ, ਉੱਥੇ ਹੀ ਕਰਦਾ।
ਅੱਜ ਤਾਂ ਮੈਨੂੰ ਇਹਨਾਂ ਨੇ ਸਾਰਿਆਂ ਨੇ ਧੱਕੇ ਨਾਲ ਸੱਦਿਆਗਾ, ਮੈਨੂੰ ਤਾਂ ਦੱਸਿਆ ਵੀ ਨਹੀਂ ਇਹਨਾਂ ਨੇ।
ਅੱਛਾ,
ਮੈਂ ਕਿਹਾ ਚਲੋ ਜੀ, ਇਹ ਵੀ ਕੋਈ ਗੱਲ ਵੱਡੀ ਗੱਲ ਨਹੀਂ ਹੈਗੀ।
ਕਿਉਂ ਜੇ ਖੇਤ 'ਚ ਕੰਮ ਕਰਨਾ ਪੈਂਦਾ ਉਹਦਾ ਮਸਟੋਲ ਫਿਰ ਵੱਖਰਾ ਕਢਾਉਣਾ ਪੈਂਦਾ ਨਾ।
ਨਾ ਨਾ ਜੀ, ਮੈਂ ਤਾਂ narega 'ਚ ਹੀ ਕੰਮ ਕਰਦਾ ਜੇ ਜਾ।
ਅੱਛਾ, narega 'ਚ ਹੀ ਕਰਦੇ ਹੋ।
ਹਾਂਜੀ, narega 'ਚ ਹੀ ਜਾਂਦਾ ਮੈਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਅੱਛਾ,
ਇਹਦਾ ਅੱਜ ਮੈਨੂੰ ਕਹਿੰਦੇ, ਇਹਨਾਂ ਨੇ ਤਾਂ ਕਹਿੰਦੇ ਵੀ ਤੇਰੇ ਤੇ ਜ਼ਿੰਮੇਵਾਰੀ ਹੈ ਜੇ ਪਾਈਪ ਲੀਕ ਹੋ ਗਈ। ਮੈਂ ਕਿਹਾ ਚੱਲ ਮੈਂ ਭਾਈ ਵਗ ਜਾਣਾ ਘੰਟਾ ਅੱਧਾ ਘੰਟਾ, ਇਹ 'ਚ ਕੀ ਗੱਲ ਆ।
ਠੀਕ ਹੈ।
ਚਲੋ ਜੀ, ਇਹਨਾਂ ਦੀ ਇੱਛਾ ਹੈਗੀ, ਇਹ ਤਾਂ ਜੋ ਮਰਜ਼ੀ ਕਹੀ ਜਾਣ, ਮੈਂ ਤਾਂ ਇਹ ਤਾਂ ਚਲਾਉਣਾਗਾ ਜੀ।
ਨਹੀਂ ਫਿਰ ਇਹ ਹੁਣ ਸਾਰੀ ਜ਼ਿੰਮੇਵਾਰੀ sarpanch ਸਾਹਿਬ ਦੀ ਹੈ।
ਨਾ ਜੀ, ਮੈਨੂੰ ਤਾਂ ਮਤਲਬ sarpanch ਦੀ ਕੋਈ ਨਹੀਂ। Sarpanch ਕਹਿੰਦਾ ਵੀ ਟਰੈਕਟਰ ਟੱਪਾ ਚਲਾਇਆ ਕਰ, ਵੀ ਦੋ ਤਿੰਨ ਦਿਨ ਲਾ ਦੇ, ਸਾਰੀ ਸਫਾਈ ਮੈਂ ਕਰਾਈ ਆ ਜੀ।
ਠੀਕ ਆ,
ਹਾਂ, ਉਹਨੇ ਤਾਂ ਵਿਚਾਰੇ ਨੇ ਕੀ ਲੈਣਾ ਗਾ, ਉਹਨੇ ਤਾਂ ਮੈਨੂੰ ਕਹਿੰਦਾ ਵੀ ਚੱਲ ਟਰੈਕਟਰ, ਮਹਾ ਮੈਂ ਇਹੋ ਜਿਹਾ ਕੰਮ ਕਰਕੇ ਰਾਜੀ ਹਾਂ।
ਠੀਕ ਹੈ, ਠੀਕ ਹੈ ਬਾਈ ਜੀ।
ਹਾਂ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਵਕਤ ਅਸੀਂ ਖੜੇ ਆਂਗੇ ਪਿੰਡ ਘਾਸੀਵਾਲ ਵਿਖੇ। ਤੁਸੀਂ ਦੇਖ ਸਕਦੇ ਹੋ ਇੱਥੇ narega ਵਾਲੀਆਂ ਸਾਡੀਆਂ ਧੀਆਂ ਭੈਣਾਂ ਸਾਰੀਆਂ ਇੱਥੇ ਮੌਜੂਦ ਨੇ। ਪਰ ਅਸੀਂ ਇੱਕ ਸਮੱਸਿਆ ਲੈ ਕੇ ਇੱਥੇ ਆਏ ਸੀ, ਸਾਨੂੰ 2-3 ਦਿਨਾਂ ਦਾ ਫੋਨ ਆ ਰਿਹਾ ਸੀਗਾ। ਇਹ ਤੁਸੀਂ ਦੇਖ ਸਕਦੇ ਹੋ ਆਹ ਵੀਰ ਖੜਾ ਸਾਡੇ ਵਿੱਚ ਕਿ ਇਸ ਦੀ ਹਾਜ਼ਰੀ ਇੱਥੇ ਪੈ ਰਹੀ ਆ। ਅਸੀਂ ਸਿਵਿਆਂ ਦੇ ਵਿੱਚ ਖੜੇ ਹਾਂ ਇਸ ਵਕਤ ਤੇ ਇਹ ਕੰਮ ਕਿਤੇ ਹੋਰ ਕਰ ਰਿਹਾ ਕਿਸੇ ਦੇ ਖੇਤ ਦੇ ਵਿੱਚ। ਇਹ ਆਪਾਂ ਇਹਨਾਂ ਸਾਡੀਆਂ ਭੈਣਾਂ ਤੋਂ ਜਾਣਦੇ ਹਾਂ ਵੀ ਗੱਲ ਇਹ ਸੱਚ ਹੈ ਕਿ ਇਹ ਬੋਲ ਦੋ ਬਈ, ਸੱਚ ਹੈ ਇਹ ਗੱਲ ਇਹ?
ਹਾਂ ਵੀਰ ਜੀ, ਟਰਾਲੀ ਲੱਗੀ ਹੋਈ ਸੀ ਇਹਦੀ।
ਅੱਛਾ,
ਹਾਂ, ਟਰਾਲੀ ਲੱਗੀ ਹੋਈ ਹੈ ਵੀਰ ਜੀ, ਕੂੜਾ ਕਰਦੇ ਆ, ਸੱਚ ਗੱਲ ਹੈਗੀ ਇਹ।
ਝੂਠੀ ਹੈਗੀ ਗੱਲ ਸਾਡੇ ਕੋਈ।
ਨਹੀਂ ਬਾਪੂ, ਅਸੀਂ ਤੈਨੂੰ ਕਿਤੋਂ ਹੋਰ ਲੈ ਕੇ ਆਏਂਗੇ ਕੰਮ ਤੋਂ।
ਨਹੀਂ, ਇਹ ਫਿਰ ਸਾਡੇ ਤਾਂ ਟਰਾਲੀ ਨਾਲ ਆਉਂਦਾ ਰਿਹਾ ਜੀ।
ਦੋਸਤੋ, ਇਹ ਤੁਸੀਂ ਦੇਖ ਰਹੇ ਹੋ ਪਿੰਡ ਘਾਸੀਵਾਲ ਦੀਆਂ ਤਸਵੀਰਾਂ ਤੇ ਆ ਮੇਰੇ ਨਾਲ ਸਾਡੇ sarpanch ਸਾਹਿਬ ਖੜੇ ਨੇ ਘਾਸੀਵਾਲ ਦੇ, ਤੇ ਆਪਾਂ ਇਹਨਾਂ ਤੋਂ ਜਾਣਦੇ ਹਾਂ ਜਿਹੜਾ ਨਾਲ ਸਾਡੇ ਭਰਾ ਖੜਾ, ਇਸ ਕਰਕੇ ਸਾਨੂੰ ਇੱਥੇ ਅੱਜ ਬੁਲਾਇਆ ਗਿਆ ਸੀਗਾ ਕਿ ਇਹਨਾਂ ਦੀ ਮਤਲਬ ਹਾਜ਼ਰੀ ਇੱਥੇ ਪੈਂਦੀ ਆ, ਕੰਮ ਕਿਤੇ ਹੋਰ ਕਰਦੇ ਨੇ। ਆਪਾਂ sarpanch ਸਾਹਿਬ ਤੋਂ ਮਤਲਬ ਇਹ ਗੱਲ ਦਾ ਐਕਸਪਲੇਨ ਲੈਂਦੇ ਹਾਂ ਵੀ ਇਹ ਗੱਲ ਕਿਸ ਤਰ੍ਹਾਂ ਜੀ ਇਹ। ਹਾਂ sarpanch ਸਾਹਿਬ ਜੀ।
ਬਾਈ ਜੀ, ਇਹ ਬਿਲਕੁਲ ਸਰਾਸਰ ਝੂਠ ਹੈ। ਇਹ ਕੋਈ ਜਾਣ ਬੁੱਝ ਕੇ ਸਾਜ਼ਿਸ਼ ਹੈ, ਇਹਦੇ ਵਿੱਚ ਕੋਈ ਘੜੀ ਮਥੀ ਨਹੀਂ। ਇਸ ਬੰਦੇ ਨੇ, ਇਹ ਗਰੀਬ ਆਦਮੀ ਹੈ, ਇਹਦਾ narega 'ਚ ਜੌਬ ਕਾਰਡ ਬਣਿਆ ਹੋਇਆ, ਹਾਜ਼ਰੀ ਜ਼ਰੂਰ ਪੈਂਦੀ ਹੈ। ਇਹਨੇ ਇੱਥੋਂ ਸ਼ਮਸ਼ਾਨ ਘਾਟ ਦੇ ਵਿੱਚੋਂ ਵੀ 20 ਟਰਾਲੀਆਂ ਵਾਂਗੂ ਮਤਲਬ ਇਹਨੇ ਗੰਦ ਮੰਦ ਦੀਆਂ ਚੱਕੀਆਂ ਨੇ। ਇਹ ਟਰਾਲੀ ਉਰੇ ਖੜਾ ਕੇ ਆਪਦਾ ਕੰਮ ਕਰਨ ਭੇਜ ਦਿੰਦਾ ਵੀ ਜਿੱਦਾਂ ਮੋਟਰ ਦਾ ਨੱਕਾ ਬਦਲਣਾ, ਪੱਠਿਆਂ ਨੂੰ ਪਾਣੀ ਪੂਣੀ ਲਾਉਣਾ, ਲਾਇਆ ਤੇ ਜਦੋਂ ਟਰਾਲੀ ਭਰ ਗਈ ਮੈਂ ਤੈਨੂੰ ਫੋਨ ਕਰ ਦੂੰ, ਆਪਦੀ ਲੈ ਜੀ। ਠੀਕ ਹੈ ਜੀ। ਇੰਨੀ ਇਜਾਜ਼ਤ ਇਹਨੂੰ ਮੈਂ ਦਿੰਦਾ ਰਿਹਾ, ਕੋਈ ਲਾ ਬੁੱਝ ਕੇ ਨਹੀਂ। ਪਿੰਡ ਦੇ ਵਿੱਚੋਂ ਜਿੰਨਾ ਗਲੀਆਂ ਨਾਲੀਆਂ ਸਫਾਈ ਕਰੀ ਹੈ, ਗੰਦ ਚੱਕਿਆ, ਪਹਿਲਾਂ ਵੀ ਇਹਨੇ ਚੱਕਿਆ, ਹੁਣ ਵੀ ਇਸੇ ਨੇ ਚੱਕਿਆ। ਕੋਈ ਕਿਸੇ ਦੀ ਮਤਲਬ ਇਸ ਦੀ ਪੱਖ ਨਿਬਾਜ਼ੀ ਨਹੀਂ ਹੈਗੀ। ਸਿਰਫ ਕੰਮ ਇਹ ਹੈ ਨੰਬਰ ਮੁਤਾਬਕ ਹੈ, 1 ਤੋਂ ਲੈ ਕੇ 50 ਤੱਕ, 50 ਤੋਂ ਲੈ ਕੇ 100 ਤੱਕ, 100 ਤੋਂ ਲੈ ਕੇ 150 ਤੱਕ। ਕਿਸੇ ਦੀ ਜਾਣ ਬੁੱਝ ਕੇ ਵਿਚਾਲੋਂ ਕੱਟ ਕੇ ਵਾਰੀ ਨਹੀਂ ਲਾਈ ਜਾਂਦੀ। ਕਿਸੇ ਦਾ ਕੋਈ ਆਉਂਦਾ ਆਵੇ, ਨਹੀਂ ਆਉਂਦਾ ਕੰਮ ਤੇ ਨਾ ਆਵੇ। ਕਿਸੇ ਦਾ ਇਹ ਨਹੀਂ ਹੈਗਾ ਵੀ ਮੈਂ 15 ਦਿਨ ਨਹੀਂ ਆਇਆ, ਮੇਰੀ ਵਾਰੀ ਲਾਓ। ਵਾਰੀ ਮੁਤਾਬਕ ਵਾਰੀ ਲੱਗੂਗੀ। ਜਿਹਨੇ ਆਉਣਾ ਆਵੇ, ਜਿਹਨੇ ਨਹੀਂ ਆਉਣਾ ਨਾ ਆਵੇ। ਕਿਸੇ ਨਾਲ ਕੋਈ ਦਰਿਆਤ ਨਹੀਂ। ਪਹਿਲਾਂ ਜੋ ਕੁਛ ਹੋ ਗਿਆ ਸੋ ਹੋ ਗਿਆ। ਇੱਕ ਨੰਬਰ ਕੰਮ ਕਰਾਂਗੇ, ਸੱਚਾਈ ਨਾਲ ਕੰਮ ਕਰਾਂਗੇ। ਕੋਈ ਕਿਤੇ ਮਰਜ਼ੀ ਖੜਾ ਕੇ ਪੁੱਛ ਲੇ, ਜਵਾਬ ਦੇਵਾਂ।
ਨਹੀਂ, ਸਾਨੂੰ ਦੱਸਿਆ ਗਿਆ ਬਾਈ ਕੋਲ ਵੀ ਜ਼ਮੀਨ ਵੀ ਹੈਗੀ।
ਇਹ ਜ਼ਮੀਨ ਦੇ ਜੋ ਕੋਈ ਵਿਚਾਰੇ ਕੋਈ 2.5 ਕਿੱਲੇ ਜ਼ਮੀਨ ਦੇ ਨੇ, ਵਿੱਚ ਕੁਛ ਠੇਕੇ ਟੂਕੇ ਤੇ ਲੈਂਦਾ ਹੈ। ਇਹ ਕਹਿੰਦਾ ਵੀ ਫਿਰ ਮੇਥੋਂ ਕੰਮ ਨਹੀਂ ਹੋਣਾ, ਮੇਰਾ ਕੰਮ ਚੱਲ ਪੂਗਾ, ਜੇ ਮੇਰਾ ਹਾਜ਼ਰੀ ਲਵਾਉਣੀ ਹੈ ਤਾਂ ਮੇਰੀ ਹੁਣ ਲਵਾ ਦਿਓ, ਨਾਲੇ ਮੈਂ ਗੰਦ ਚੱਕ ਦੂੰ, ਨਾਲੇ ਮੇਰੀ ਹਾਜ਼ਰੀ ਪੈ ਜਾਊ। ਇਹ ਚੀਜ਼ ਹੈ।
ਕਿਉਂ ਅਸੀਂ ਹੋਰ ਪਿੰਡਾਂ ਦੇ ਵਿੱਚ ਵੀ ਜਾਂਦੇ ਹਾਂ, ਇੱਕ ਹੋਰ ਸਮੱਸਿਆ ਆਉਂਦੀ ਆ, ਮਤਲਬ ਘਰੇ ਬੈਠੇ ਲੋਕ ਏਸੀਆਂ ਦੇ ਵਿੱਚ ਉਹਨਾਂ ਦੇ ਖਾਤਿਆਂ 'ਚ ਪੈਸੇ ਪੈ ਰਹੇ ਨੇ narega ਦੇ। ਇੱਕ ਮਿੰਟ ਭੈਣ ਜੀ, ਇੱਕ ਮਿੰਟ। ਵੀ ਇਹ ਤੁਹਾਡੇ ਪਿੰਡ ਦੇ ਵਿੱਚ ਕੋਈ ਐਸੀ ਕੋਈ ਹੈ ਕੋਈ?
ਮੈਂ ਜਵਾਬ ਦੇ ਬਿਲਕੁਲ ਬਿਲਕੁਲ ਨਹੀਂ ਜੀ, ਨਾ ਹੋਵੇ ਨਾ ਹੋਣ ਦਈਏ।
ਠੀਕ ਹੈ ਜੀ।
ਇਸ ਤਰ੍ਹਾਂ ਦੀ ਕੋਈ ਨਹੀਂ। ਜਾਇਜ਼ ਜ਼ਰੂਰ ਹੈ, ਹਾਂ ਵਿੱਚ ਬਜ਼ੁਰਗ ਵੀ ਨੇ, ਵਿੱਚ ਦੂਜੀ ਵਧੀਆ ਉਮਰ ਦੇ ਨੇ, ਠੀਕ ਹੈ। ਉਹਨਾਂ ਨੂੰ ਕਹਿ ਹੀ ਨੇ ਵੀ ਬਈ ਕੰਮ ਥੋੜਾ ਕਰ ਲਓ, ਖੜੋ ਨਾ, ਦਮ ਵੀ ਲਓ, ਜ਼ਰੂਰੀ ਹੈ। ਕੋਈ ਧੁੱਪ ਹੈ, 2 ਘੰਟੇ ਆਰਾਮ ਵੀ ਕਰ ਲਓ, ਕੋਈ ਚੱਕਰ ਨਹੀਂ, ਪਰ ਕੰਮ ਕਰੋ, ਹੱਕ ਦਾ ਕਰੋ। ਜੇ 350 ਰੁਪਿਆ ਗੌਰਮੈਂਟ ਦਿਹਾੜੀ ਦਿੰਦੀ ਆ, ਘੱਟੋ ਘੱਟ 200 ਦਾ ਕੰਮ ਤਾਂ ਕਰੋ। ਇਹ ਜ਼ਰੂਰ ਕਹੀਦਾ, ਕੋਈ ਗੁੱਸਾ ਮੰਨੇ ਕੋਈ ਗਿੱਲਾ ਮੰਨੇ, ਸਾਨੂੰ ਕਿਸੇ ਨਾਲ ਕੋਈ ਹੋਵੇ
ਮਤਲਬ ਘਰੇ ਬੈਠੇ ਕਿਸੇ ਦੇ ਖਾਤੇ 'ਚ ਨਹੀਂ
ਨਾ, ਬਿਲਕੁਲ ਨਹੀਂ। ਜੇ ਉਹ ਦੇਣਦਾਰ ਆ, ਜੇ ਕੋਈ ਸਾਬਤ ਕਰ ਦੇ।
ਠੀਕ ਆ ਜੀ।
ਚੈਨਲ ਨੂੰ ਬਹੁਤ ਬਹੁਤ ਧੰਨਵਾਦ ਜਿਹੜੇ ਨੇ ਆ ਕੇ ਸਾਡੀ ਇੱਥੇ ਖੋਜ ਖਬਰ ਕੀਤੀ ਹੈ। ਸਾਨੂੰ ਕੋਈ ਗੁੱਸਾ ਗਿਲਾ ਨਹੀਂ, ਅਸੀਂ ਤਾਂ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਦੀਆਂ ਜੇ ਖੋਜਾਂ ਹੁੰਦੀਆਂ ਰਹਿਣ, ਅੱਗੇ ਤੋਂ ਗਲਤ ਕੰਮ ਨਾ ਹੋਣ। ਪਰ ਅਸੀਂ ਇਹ ਚੀਜ਼ ਦੀ ਪੂਰੀ ਸੈਟੀਸਫਾਈ ਦਿਲੋਂ ਦੇ ਰਹੇ ਹਾਂ ਵੀ ਇਹ ਬੰਦਾ ਬਿਲਕੁਲ ਸਹੀ ਹੈ, narega ਵਿੱਚ ਕੰਮ ਕਰਦਾ ਹੈ, ਠੀਕ ਹੈ ਜੀ। ਪਰ ਸਾਡੇ ਕੋਲ ਕੋਈ ਸਾਧਨ ਨਹੀਂ ਹੈਗਾ ਟਰੈਕਟਰ ਟਰਾਲੀ ਦਾ, ਕੋਈ ਕੰਮ ਚੱਲਦੇ ਪਿੰਡ ਦੇ ਹੋਣ ਕਰਕੇ ਸਾਨੂੰ ਟਰੈਕਟਰ ਟਰਾਲੀ ਕੋਈ ਦਿੰਦਾ ਵੀ ਨਹੀਂ। ਵੀ ਇਹ ਵਿਚਾਰਾ ਆਪਦੇ ਪੱਲਿਓਂ ਖਰਚਾ ਕਰਕੇ
ਇਹਨਾਂ ਦਾ ਟਰੈਕਟਰ ਚੱਲਦਾ ਜੀ?
ਇਹਦਾ ਟਰੈਕਟਰ ਟਰਾਲੀ ਚੱਲਦਾ। 5 ਲੱਖ ਦਾ ਟਰੈਕਟਰ ਟਰਾਲੀ ਅੱਜ ਕੱਲ੍ਹ ਮਿਲਦਾ, ਆਮ ਬੰਦੇ ਦੇ ਵੱਸ ਦੀ ਗੱਲ ਨਹੀਂ। ਜਿਹਨੂੰ ਵੀ ਕਿਸੇ ਨੂੰ ਲਿਆਵਾਂਗੇ ਅੰਦਰ, ਅਗਲਾ 1500 ਰੁਪਏ ਦਾ ਗੇੜਾ ਦਾ ਮਤਲਬ ਹੱਕ ਮੰਗਦਾ ਜੀ, 1500 ਰੁਪਏ ਗੇੜਾ ਲਓ। ਅਸੀਂ ਇਹ ਸ਼ਮਸ਼ਾਨ ਘਾਟ ਚੋਂ 20 ਟਰਾਲੀਆਂ ਬਿੱਡ ਲਾ ਕੇ ਖੱਬਲ ਦੀਆਂ, ਫੂਸ ਦੀਆਂ, ਸਪੈਦਿਆਂ ਦੀਆਂ, ਮਤਲਬ ਗੰਦ ਮੰਦ ਚੱਕਿਆ। ਪਹਿਲਾਂ 12 ਟਰਾਲੀਆਂ ਚੱਕੀਆਂ ਦੀ ਪਿੰਡ ਦੇ ਵਿੱਚੋਂ, 8 ਟਰਾਲੀਆਂ ਹੁਣ ਦੁਬਾਰੇ ਫੇਰ ਚੱਕੀ ਨੇ। ਉਹ ਸਾਰਾ ਕੰਮ ਇਹ ਬਾਈ ਨੇ ਸੇਵਾ ਨਿਭਾਈ ਆ, ਬੂਟਾ ਸਿੰਘ ਨੇ। ਇਹ ਜਦੋਂ ਟਰਾਲੀ ਉਰੇ ਖੜਾ ਕੇ ਜਾਂਦਾ ਸੀ, 2.5 ਕਿੱਲਿਆਂ ਏਕੜ ਦੀ ਜ਼ਮੀਨ ਇਹਦੇ ਕੋਲੇ, ਇਹਦੇ ਖੇਤ 'ਚ ਭੜੋਲੀਆਂ ਪੈਂਦੀਆਂ ਨੇ। ਉਹਦੇ ਕਰਕੇ ਮੈਨੂੰ ਕਹਿੰਦਾ ਸੀ ਵੀ ਐਂ ਕਰਕੇ ਕੱਲ ਨੂੰ ਮੇਰੇ ਕੋਲ ਰੌਲਾ ਨਾ ਪਾਈ ਵੀ ਇੱਧਰ ਪੈ ਗਈ, ਇੱਧਰ ਪੈ ਗਈ, ਲਵੇ ਖੜ ਜਾ, ਜਦੋਂ ਫੋਨ ਇੱਧਰੋਂ ਭਰ ਜਾ ਕਰੂ ਟਰਾਲੀ, ਮੈਂ ਤੈਨੂੰ ਫੋਨ ਕਰਦਾ ਕਰੂੰ, ਆਪਦੀ ਲੈ ਜਾ ਕਰ। ਦੇਖੋ ਜੀ, ਸੱਚਾਈ ਦੇ ਕੰਮ ਨੂੰ ਤਾਂ ਨਾ ਛੁਪਾ ਨਹੀਂ ਕੋਈ ਸਕਦਾ। ਇਹ ਬਿਲਕੁਲ ਸਹੀ ਹੈ। ਜਿਹੜੀ ਹਰਪਾਲ ਕੌਰ ਹੈ, ਸੁਨਾਮ ਦੀ ਹੋਣ ਦੇ ਬਾਵਜੂਦ ਮੇਰੇ ਪਿੰਡ ਦੀ ਮੇਰੀ ਸ਼ਿਕਾਇਤ ਕਰੇ, ਮੈਂ ਇਹਦੇ ਹੱਕ 'ਚ ਹਾਂ। ਉਹ ਬਿਲਕੁਲ ਨਜਾਇਜ਼ ਆ, ਸਾਡੇ ਪਿੰਡ ਦੇ ਕੰਮ ਦੇ, ਪੰਚਾਇਤ ਦੇ ਚੱਲਦੇ ਕੰਮਾਂ ਨੂੰ ਵਿਘਨ ਪਾਉਂਦੀ ਹੈ। ਇਹੋ ਜਿਹੇ ਬੰਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਨਹੀਂ ਮੈਨੂੰ ਜਿੱਥੇ ਮਰਜ਼ੀ ਬੁਲਾਓ, ਮੈਂ ਉੱਥੇ ਹਾਜ਼ਰ ਹਾਂ, ਉਹਨੂੰ ਮੇਰੇ ਮੱਥੇ ਲਾਓ।
ਠੀਕ ਹੈ ਜੀ। ਪਿੰਡ ਦੇ ਵਿੱਚ, ਪਿੰਡ ਦੇ ਆ ਸਾਰੇ narega ਵਾਲੇ ਬੈਠੇ ਨੇ, ਇਹ ਵੀ ਸਗੋਂ ਮੇਰੇ ਨਾਲ ਦੁਖੀ ਨੇ। ਮੈਨੂੰ ਐਂ ਕਹਿੰਦੇ ਨੇ ਵੀ ਹੋਰ sarpanch ਤਾਂ ਕੋਈ ਗੇੜਾ ਨਹੀਂ ਮਾਰਦਾ, ਤੂੰ ਤਿੰਨ ਤਿੰਨ ਗੇੜੇ ਮਾਰਦਾ। ਮੈਂ ਕਹਤਾ ਭਰਾਵੋ ਦੇਖੋ, ਮੇਰੀ ਪੰਚਾਇਤ ਨੂੰ ਭਗਵੰਤ ਮਾਨ ਜੀ ਨੇ, ਮੁੱਖ ਮੰਤਰੀ ਪੰਜਾਬ ਨੇ, ਸਾਡੇ ਅਮਨ ਜੀ ਨੇ, ਬਾਊ ਜੀ ਨੇ, ਕੈਬਨਿਟ ਮੰਤਰੀ ਪੰਜਾਬ ਸਰਕਾਰ ਨੇ ਸਾਨੂੰ ਇਹ ਕਿਹਾ ਵੀ ਤੁਸੀਂ ਆਪਦੀ ਗੌਰ 'ਚ ਕੰਮ ਕਰਾਉਣੇ, ਕੰਮ ਗਲਤ ਨਹੀਂ ਹੋਣਾ ਚਾਹੀਦਾ। ਅਸੀਂ ਕਿਸੇ ਦੀ ਵੀ ਹਾਜ਼ਰੀ ਏਸੀ 'ਚ ਬੈਠੇ ਦੀ ਨਹੀਂ ਪੈਣ ਦਿੰਦੇ। ਪਹਿਲਾਂ ਜੋ ਕੰਮ ਹੋ ਗਏ ਹੋ ਗਏ, ਅਸੀਂ ਨਹੀਂ ਫਰੋਲਣਾ ਚਾਹੁੰਦੇ। ਅਸੀਂ ਤਾਂ ਆਪਦੇ ਕੰਮ ਸੱਚਾਈ ਤੇ ਕਰਨਾ, ਸੱਚਾਈ ਵਾਸਤੇ ਹੋਏ, ਗਲਤ ਕੰਮ ਕਰਦੇ ਨਹੀਂ। ਪਿੰਡ ਦੇ ਵਿੱਚ 50 ਸਾਲ ਦੀਆਂ ਲੱਗੀਆਂ ਰੂੜੀਆਂ, ਉਹ ਇਹ ਸਾਰੇ ਬੈਠੇ ਨੇ, ਸਬੂਤ ਨੇ, ਪੁੱਛ ਲਓ, ਉਹ ਅਸੀਂ ਚੁਕਾਈਆਂ ਨੇ ਇਸ ਵਾਰ। ਇਹ ਵੀ ਵਾਅਦਾ ਹੈ, ਲੱਗਣ ਨਹੀਂ ਦਿੰਦੇ, ਪਰ ਇਹਨਾਂ ਦੀਆਂ ਰੂੜੀਆਂ ਦਾ ਹੀਲਾ ਕਰਕੇ ਦਿਉ। ਜਿਹੜੇ ਦੁਖੀ ਨੇ ਇਹਨਾਂ ਨੂੰ ਡੇਢ ਡੇਢ ਵਿਸਵੇ ਦਾ ਪਲਾਟ ਵੀ ਦਿਉ। ਸਰਕਾਰ ਅੱਗੇ ਚਾਹੇ ਗੋਡੇ ਟੇਕਣੇ ਪੈ ਜਾਣ, ਕਿਵੇਂ ਮਰਜ਼ੀ ਕਰਾਂ, ਉਹ ਦੇਉ ਕਰਕੇ। ਹਾਂਜੀ, ਇੱਕ ਸ਼ਮਸ਼ਾਨ ਸਾਡੇ ਧਰਮਸ਼ਾਲਾ ਬਾਬਾ ਮੋਤੀ ਮਹਿਰਾ, ਉਸ ਜਗ੍ਹਾ ਦੇ ਵਿੱਚੋਂ ਇੱਕ ਟਰਾਲੀ ਰੂੜੀ ਦੀ ਚੱਕੀ ਹੈ ਜੀ ਧਰਮਸ਼ਾਲਾ ਦੇ ਵਿੱਚੋਂ। 9 ਸਾਲਾਂ ਬਾਅਦ ਗੇਟ ਲੱਗਦਾ ਕਰਿਆ। ਉੱਥੇ ਜਾ ਕੇ ਦੇਖਣ ਵਾਲੀ ਜਗ੍ਹਾ ਜਿਹਦੇ ਵਿੱਚ ਆਪਾਂ ਅੱਜ ਵਿਆਹ ਸ਼ਾਦੀ ਕਰ ਸਕਦੇ ਹਾਂ। ਇੰਨਾ ਵਧੀਆ ਮਤਲਬ ਪ੍ਰੋਗਰਾਮ ਬਣਾ ਦੀ, ਲੈਟਰਿੰਗ ਬਾਥਰੂਮ ਬਣਾ ਕੇ ਸਾਰਾ ਕੁਝ, ਸਾਈਡਾਂ ਦੇ ਪਾਣੀ ਡੁੱਲਦਾ ਸੀ, ਲੋਕਾਂ ਦੇ ਮਕਾਨਾਂ ਸਨ ਸੀ, ਉਹ ਉੱਪਰ ਨਾਲੀਆਂ ਲਾ ਕੇ, ਸਲੈਬਾਂ ਲਾ ਕੇ ਥੱਲੇ ਪਾਣੀ ਡਿੱਗਦਾ ਕਰਿਆ ਹੈ। ਦੇਖਣ ਯੋਗ ਹੈ। ਲੱਖ ਰੁਪਈਆ ਗ੍ਰਾਂਟ ਦਾ ਸੀ, 1,45,000 ਰੁਪਈਆ ਲੱਗਿਆ ਹੈ। ਰੁਪਈਏ ਦਾ ਸਵਾ ਰੁਪਈਆ ਲਾ ਕੇ ਦਿਖਾਵਾਂਗੇ, ਪੰਜੀ ਖਵਾਉਣ ਵਾਲਾ ਸਾਬਤ ਕਰਦੇ, ਦੁੱਗਣੇ ਦੇਵਾਂਗੇ।
ਉਹ ਟੋਬੇ ਟਾਪੇ ਦਾ ਕੰਮ
ਟੋਬਿਆਂ ਦਾ ਕੰਮ ਚੱਲ ਰਿਹਾ ਜੀ, ਪਾਣੀ ਕੱਢਣ ਲੱਗੇ ਹੋਏ ਆ। ਪਾਣੀ ਕੱਢ ਕੇ ਉੱਥੇ ਵੀ ਕੰਮ ਚਲਾਵਾਂਗੇ। ਸਕੂਲ ਦੀ ਸਫਾਈ ਕਰਾਤੀ, ਸ਼ਮਸ਼ਾਨ ਘਾਟ ਦੀ ਸਫਾਈ ਕਰਾਤੀ। ਜਿੱਥੇ ਵੀ ਕਿਤੇ ਆ ਪਿੰਡ ਦੇ ਲੋਕ ਕਹਿੰਦੇ ਨੇ ਵੀ ਇੱਥੇ ਗੰਦ ਹੈ, ਉੱਥੋਂ ਸਾਫ਼ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। narega ਵੀ ਇੰਨੇ ਵਧੀਆ ਨੇ ਵੀ ਮਤਲਬ ਆਖੇ ਲੱਗਦੇ ਨੇ। ਇੱਕ ਕਈ ਸਾਲ ਦੀ ਰੂੜੀ, ਕਈ ਘਰਾਂ ਦੀ ਸਾਂਝੇ ਬਾਬੀ ਰੂੜੀ ਸੀ, ਉਹ ਇਹਨਾਂ ਨੇ ਹੱਥ ਬੰਨ੍ਹ ਕੇ ਚੁਕਾਈ ਹੈ। ਕਹਿੰਦੇ ਵੀ ਅਸੀਂ ਰੂੜੀ ਨਹੀਂ ਚੱਕਦੇ। ਮੈਂ ਕਿਹਾ ਵੀ ਨਹੀਂ, ਇਹ ਆਪਾਂ ਨੂੰ ਗੰਦ ਜੇ ਪਿੰਡ ਦੀ ਪੰਚਾਇਤ ਨਹੀਂ ਕਰੂ, ਹੋਰ ਕੌਣ ਕਰੂ? ਸਿਰ ਮੱਥੇ ਖਿੜੇ ਮੱਥੇ ਕੰਮ ਕੀਤਾ ਜੀ। ਜੇ ਮੇਰੇ ਪਿੰਡ ਦਾ ਕੋਈ ਸ਼ਿਕਾਇਤ ਕਰਦਾ, ਉਹ ਮੈਂ ਜ਼ਿੰਮੇਵਾਰ ਹਾਂ। ਜਿਹੜਾ ਬਾਹਰ ਦਾ ਕੋਈ ਪੰਗੇ ਲੈਂਦਾ, ਸਾਹਮਣੇ ਆ ਕੇ ਮੱਥਾ ਲਾਵੇ, ਜਵਾਬ ਸਵਾਬ ਕਰੇ, ਅਸੀਂ ਹਾਜ਼ਰ ਹਾਂ ਦਿਨ ਰਾਤ, ਜਦੋਂ ਮਰਜ਼ੀ ਆਵੇ। ਚੈਲੰਜ ਆ ਸਾਡਾ।
ਹੋਰ ਅੱਗੇ ਹੀ ਕੰਮ ਕਰਾਉਣ ਜਾ ਰਹੇ ਹੋ?
ਹਾਂ ਜੀ, ਹੋਰ ਅੱਗੇ ਜਿਵੇਂ ਜਿਵੇਂ ਸਾਨੂੰ ਸਰਕਾਰ ਗ੍ਰਾਂਟਾਂ ਦੇਊਗੀ, ਅਸੀਂ ਉਵੇਂ ਖੁੱਲ੍ਹ ਕੇ ਦਿਲੋਂ ਕੰਮ ਕਰਾਂਗੇ। ਹਾਂ, ਵਿੱਚ ਕੈਮਰੇ ਲਵਾਉਣ ਆਏ ਪਏ ਨੇ, ਉਹ ਵੀ ਮਤਲਬ ਆਪਣਾ ਸੋਲਰ ਲਾਈਟਾਂ ਲਵਾਉਣ ਵਾਲੀਆਂ ਨੇ, ਉਹਨਾਂ ਦਾ ਚੈੱਕ ਕੱਟ ਕੇ ਭੇਜਿਆ ਹੋਇਆ। ਸੋਲਰ ਲਾਈਟਾਂ, ਕੈਮਰੇ ਤੇ ਪਿੰਡ ਦੀ ਆਲਾ ਦੁਆਲੇ ਜਿਹੜੀ 18 ਫੁੱਟੀ ਫਿਰਨੀ ਤੇ ਦੋ ਸਾਡੇ ਪੁਲ ਬਣਾ ਰਹੇ ਨੇ। ਆਪਣੇ ਪੰਜਾਬ ਦੀ ਸਰਕਾਰ ਦੀ ਕਿਰਪਾ ਸਦਕਾ ਸਾਡੇ ਦੋ ਪੁਲ ਤਿਆਰ ਹੋ ਰਹੇ ਨੇ। 18 ਫੁੱਟੀ ਛੱਡ ਕੇ ਕਾਹ ਮੰਗ ਰੱਖੀ ਹੈ ਸਰਕਾਰ ਅੱਗੇ ਵੀ ਸਾਡੀ ਆ ਜਿਹੜੀ 9 ਫੁੱਟੀ ਇਹਨੂੰ ਵੀ 18 ਫੁੱਟੀ ਬਣਾਈ ਜਾਵੇ। ਕੋਸ਼ਿਸ਼ ਆ ਵੀ ਪਿੰਡ ਆਉਣ ਵਾਲੇ 35 ਸਾਲਾਂ 'ਚ ਪਹਿਲਾਂ ਤੇ ਉਦੋਂ ਬਾਅਦ ਕੋਈ ਇਹੋ ਜਿਹੇ ਕੰਮ ਕਰ ਨਾ ਸਕੇ ਜੋ ਸਾਡੀ ਆਹ ਪੰਚਾਇਤ ਕਰੇ। ਧੰਨਵਾਦ ਜੀ।
ਸਾਹਿਬ ਨੇ ਸਾਨੂੰ ਦੱਸਿਆ ਕਿ ਇਹੋ ਜਿਹੀ ਅਸੀਂ ਮਤਲਬ ਕੋਈ ਗੱਲਬਾਤ ਨਹੀਂ ਹੈਗੀ, ਜੇ ਵੀ ਕੋਈ ਸਾਬਤ ਕਰਦਾ ਤਾਂ ਅਸੀਂ ਦੇਣਦਾਰ ਹੋਵਾਂਗੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬੇਅੰਤ ਸਿੰਘ ਆਜ਼ਾਦ ਦੀ ਗਰਾਊਂਡ ਜ਼ੀਰੋ ਰਿਪੋਰਟ ਤੁਸੀਂ ਦੇਖ ਰਹੇ ਹੋ JTN news ਤੇ।